ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਆਪ ਨੂੰ ਪਤਾ ਹੈ, ਜਿਵੇਂ ਹੁਣ ਝੋਨੇ ਪੂਰੇ ਮਤਲਬ ਵੀ ਇਹੋ ਜਿਹੀਆਂ ਦਵਾਈਆਂ ਚੱਲਣ ਲੱਗ ਗਈਆਂ, ਜਿਵੇਂ ਆਪਣੇ ਚੈਸ ਵਾਲਾ ਟੈਕਨੀਕਲ, ਪਾਇਓਮੈਟਰੋਜਨ, ਡਾਈਨੋਟੋਫਰਾਨ। ਇਹ ਕੀ ਹੈ ਟੈਕਨੀਕਲ ਆਪਾਂ ਜਿਵੇਂ ਹੋਪਰ ਵਾਸਤੇ ਕਰਦੇ ਹਾਂ। ਤੇ ਕਿਸਾਨ ਵੀਰ ਇੱਥੇ ਕਈਆਂ ਦੇ ਝੋਨੇ ਹਜੇ ਮੰਨ ਲਾ ਲਓ ਵੀ ਤੁਸੀਂ ਨਿਸਰ ਰਹੇ ਆ, ਕਈਆਂ ਦੇ ਹਜੇ ਪੂਰਾ ਨਿਸਾਰਾ ਲੈ ਗਏ, ਕਈਆਂ ਦੇ ਮਤਲਬ ਵੱਢਣ ਦੇ ਮਤਲਬ ਪੰਦਰਾਂ ਵੀਹ ਦਿਨ, ਕਿਸੇ ਨੂੰ ਦਸ ਦਿਨ, ਮਤਲਬ ਵੀ ਇਹੋ ਜਿਹੀ ਸਟੇਜ 'ਤੇ ਹੈ। ਹਰੇਕ ਝੋਨਾ ਅਲੱਗ-ਅਲੱਗ ਸਟੇਜ 'ਤੇ ਹੈਗਾ। ਤੇ ਇਸ ਕਰਕੇ ਵੀ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣਾ। ਕਈ ਵਾਰੀ ਆਪਾਂ ਗੁਆਂਢੀ ਕਰ ਰਿਹਾ ਕੋਈ, ਆਪਾਂ ਮਗਰੀ ਗੁਆਂਢੀ ਨੂੰ ਦੇਖ ਕੇ ਕਿਹੜੀ ਸਪਰੇਅ ਆ ਉਹੀ ਕਰਨ ਲੱਗ ਜਾਂਦੇ ਹਾਂ, ਪਰ ਇਹ ਚੀਜ਼ ਦਾ ਧਿਆਨ ਰੱਖਣਾ। ਜਿਵੇਂ ਹੁਣ ਆਪਾਂ ਚੈਸ ਵਾਲਾ ਟੈਕਨੀਕਲ ਪਾਇਓਮੈਟਰੋਜਨ, ਇਹ ਵੀ ਦੱਸਣਾ ਤੁਹਾਨੂੰ, ਜਿਵੇਂ ਪਿਛਲੇ ਸਾਲ ਵੀ ਦੱਸੇ ਤੁਹਾਨੂੰ ਵੀ ਪਾਇਓਮੈਟਰੋਜਨ, ਪਾਇਓ ਡਾਇਨੋਟਫਰਾਨ, ਜਿਵੇਂ ਉਸ਼ੀਨ ਵਾਲਾ ਟੈਕਨੀਕਲ ਤੇ ਚੈਸ ਵਾਲਾ ਟੈਕਨੀਕਲ ਇਕੱਠੇ ਮਿਕਸ ਹੋ ਕੇ ਵੀ ਆ ਗਏ। ਤੁਸੀਂ ਕੰਪਨੀ ਨਹੀਂ ਦੇਖਣੀ, ਇਹ ਦੇਖਣਾ ਵੀ ਤੁਸੀਂ ਕਈ ਵਾਰੀ ਇੱਕ ਆਪਣੋ ਇਹ ਚੈਸ ਵਾਲਾ ਟੈਕਨੀਕਲ ਕਰਦੇ, ਇੰਨਾ ਜ਼ਿਆਦਾ ਮਹਿੰਗਾ ਕਰਦੇ ਆਪਾਂ, ਉਹ ਦੇਖਿਆ ਕਰੋ ਵੀ ਤੁਸੀਂ ਚੈਸ ਤੇ ਜਿਹੜਾ ਉਸ਼ੀਨ ਵਾਲਾ ਟੈਕਨੀਕਲ ਹੈ ਉਹ ਸਸਤਾ ਪੈਂਦਾ ਕਿ ਆਪ ਨੂੰ ਕੱਲੀ ਜਿਹੜੀ ਚੈਸ ਵਾਲਾ ਟੈਕਨੀਕਲ ਲੈਣ 'ਚ ਆਪ ਨੂੰ ਸਸਤਾ ਪੈਂਦਾ। ਇਸ ਚੀਜ਼ ਦਾ ਵੀ ਧਿਆਨ ਰੱਖਿਆ ਕਰੋ। ਇੱਕ ਪਾਸੇ ਆਪ ਨੂੰ ਚੈਸ ਵਾਲਾ ਟੈਕਨੀਕਲ ਤੇ ਉਸ਼ੀਨ ਵਾਲਾ ਟੈਕਨੀਕਲ ਓਨੇ ਪੈਸੇ 'ਚ ਆ ਰਿਹਾ, ਇੱਕ ਪਾਸੇ 'ਚ ਆਪਾਂ ਇੱਕ ਪਾਸੇ ਕੱਲੀ ਚੈਸ ਓਨੇ ਪੈਸਿਆਂ 'ਚ ਆਪਾਂ ਖਰੀਦ ਰਹੇ ਹਾਂ। ਤੇ ਉਹਦਾ ਓਬਵੀਅਸਲੀ ਗੱਲ ਹੈ ਵੀ ਮੰਨ ਲਓ ਜਿਹੜਾ ਚੈਸ ਤੇ ਉਸ਼ੀਨ ਦਾ ਰਿਜ਼ਲਟ ਇਹ ਆਏ ਨੂੰ ਵੀ ਮਾਰਦੀ ਹੈ ਤੇ ਆਉਣ ਦਿੰਦੀ ਵੀ ਨਹੀਂ, ਤੇ ਜਿਹੜਾ ਆਪਾਂ ਚੈਸ ਵਾਲਾ ਟੈਕਨੀਕਲ ਕਰਦੇ ਹਾਂ ਉਹ ਆਪਾਂ ਨੂੰ ਮੰਨ ਲਓ ਵੀ ਆਏ ਤੋਂ ਪਹਿਲਾਂ ਕਰਨੇ ਪੈਂਦੇ ਆ। ਇਸ ਚੀਜ਼ ਦਾ ਖਾਸ ਕਰਕੇ ਧਿਆਨ ਦੇਣਾ ਵੀ ਓਨੇ ਪੈਸੇ 'ਚ ਆਪਾਂ ਨੂੰ ਚੈਸ ਤੇ ਉਸ਼ੀਨ ਵਾਲਾ ਟੈਕਨੀਕਲ ਆ ਰਿਹਾ, ਇੱਕ ਪਾਸੇ ਓਨੇ ਦੀ ਚੈਸ ਵਾਲਾ ਟੈਕਨੀਕਲ ਆ ਰਿਹਾ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਇਹ ਚੀਜ਼ ਤੁਸੀਂ ਓਨੇ ਪੈਸਿਆਂ ਦਾ ਆ ਰਿਹਾ ਤਾਂ ਤੁਸੀਂ ਆਪਾਂ ਚੈਸ ਤੇ ਉਸ਼ੀਨ ਵਾਲਾ ਟੈਕਨੀਕਲ ਹੀ ਕਰਨਾ। ਜੇ ਆਪਾਂ ਨੂੰ ਓਨੇ ਪੈਸਿਆਂ 'ਚ ਤੁਸੀਂ ਚੈਸ ਦੀ ਖਰੀਦ ਰਹੇ ਹੋ ਤਾਂ ਓਨੇ ਪੈਸੇ 'ਚ ਆਪਾਂ ਨੂੰ ਚੈਸ ਉਸ਼ੀਨ ਆਵੇ ਤਾਂ ਉਹ ਤੁਸੀਂ ਰਿਜ਼ਲਟ ਵੱਧ ਆਊਗਾ ਚੈਸ ਤੇ ਉਸ਼ੀਨ ਵਾਲੇ ਦਾ, ਤਾਂ ਉਹੀ ਲੈਣਾ ਤੁਸੀਂ ਚੈਸ ਤੇ ਉਸ਼ੀਨ ਦਾ। ਮੇਰੀ ਬੇਨਤੀ ਹੈ, ਕਈ ਵਾਰੀ ਕਿਸਾਨ ਵੀਰ ਕੁਛ ਕਹਿ ਦਿੰਦੇ ਵੀ ਤਾਂ ਤੁਸੀਂ ਵੀ ਸਾਨੂੰ ਪਤਾ ਵੀ ਜਿਹੜਾ ਕੁਛ ਕਰਨਾ ਕਮੈਂਟ ਆ ਜਾਂਦੇ ਆ, ਪਰ ਤੁਸੀਂ ਕਿੱਲੇ ਦੋ ਕਿੱਲੇ 'ਚ ਮੇਰਾ ਤਜਰਬਾ ਕਰਕੇ ਦੇਖ ਲਿਓ, ਚੈਸ ਤੇ ਉਸ਼ੀਨ ਨਾਲ ਦਾ ਟੈਕਨੀਕਲ ਦਾ ਰਿਜ਼ਲਟ ਵੱਧ ਆਊਗਾ ਤੁਹਾਡਾ ਦੂਜਿਆਂ ਆਪਣੇ ਚੈਸ ਵਾਲੇ ਟੈਕਨੀਕਲ ਇਕੱਲੇ ਨਾਲੋਂ ਜਾਂ ਇਕੱਲੇ ਉਸ਼ੀਨ ਵਾਲੇ ਟੈਕਨੀਕਲ ਨਾਲੋਂ। ਹਾਂ, ਜੇ ਰੇਟ ਕਈ ਵਾਰੀ ਹੋਰ ਕੰਪਨੀਆਂ ਦੇ ਰੇਟ ਸਸਤੇ ਹੋ ਗਏ ਚੈਸ ਦੇ, ਉਹ ਗੱਲ ਵੱਖਰੀ ਹੈ, ਪਰ ਤੁਸੀਂ ਮਹਿੰਗੇ ਵਾਲੀ ਚੈਸ ਕਈ ਵਾਰੀ ਕਈਆਂ ਦੇ ਰੇਟ ਮਹਿੰਗੇ ਆ ਚੈਸ ਵਾਲੇ ਟੈਕਨੀਕਲ ਦੇ, ਤਾਂ ਚੈਸ ਉਸ਼ੀਨ ਦੇ ਟੈਕਨੀਕਲ ਵੀ ਸਸਤੇ ਹੋ ਗਏ। ਮੇਰੇ ਦੱਸਣ ਦਾ ਮਤਲਬ ਇਹ ਸੀ। ਤੇ ਇੱਕ ਕਹਿਣ ਦਾ ਭਾਵ ਇਹ ਹੈ ਕਈ ਵਾਰੀ ਕਿਸਾਨ ਵੀਰ ਹੁਣ ਆਏ ਸੀਗੇ ਤਾਂ ਉਹਨਾਂ ਦੇ ਪੱਤੇ ਪੀਲੇ ਪੈਣ ਲੱਗ ਗਏ, ਝੋਨਾ ਸਾਰਾ ਪੰਦਰਾਂ ਵੀਹ ਦਿਨ ਹੀ ਲਊਗਾ, ਪੰਦਰਾਂ ਕੁ ਦਿਨ, ਤਾਂ ਉੱਥੇ ਚੈਸ ਵਾਲੇ ਟੈਕਨੀਕਲ ਨਹੀਂ ਕੰਮ ਕਰਦੇ। ਚੈਸ ਵਾਲਾ ਟੈਕਨੀਕਲ ਤੁਹਾਨੂੰ ਸਕਰੀਨ 'ਤੇ ਵੀ ਦਿਖਾਵਾਂਗੇ। ਐਸ ਜਿਵੇਂ ਹੁਣ ਤੁਹਾਨੂੰ ਹਰੇ ਪੱਤੇ ਦਿਖਾਉਂਦੇ ਆ, ਐਸ ਟੈਕ ਐਸ ਪੋਜੀਸ਼ਨ 'ਚ ਤੁਸੀਂ ਚੈਸ ਵਾਲਾ ਵੀ ਕਰ ਲੈ ਸਕਦੇ ਹੋ ਟੈਕਨੀਕਲ, ਉਸ਼ੀਨ ਵਾਲਾ ਟੈਕਨੀਕਲ ਵੀ ਕਰ ਸਕਦੇ ਹੋ ਅਤੇ ਚੈਸ ਉਸ਼ੀਨ ਵਾਲਾ ਟੈਕਨੀਕਲ ਵੀ ਕਰ ਸਕਦੇ ਹੋ। ਆਹ ਸਕਰੀਨ 'ਤੇ ਤੁਹਾਨੂੰ ਜਿਵੇਂ ਹਰੇ ਪੱਤੇ ਦਿਖ ਰਹੇ ਆ। ਇਹ ਤੋਂ ਬਾਅਦ ਜਿਵੇਂ ਅੱਜ ਕਿਸਾਨ ਵੀਰ ਆਏ ਸੀਗੇ ਤਾਂ ਉਹਨਾਂ ਦੀ ਪੋਜੀਸ਼ਨ ਤੁਹਾਨੂੰ ਹੁਣ ਦਿਖਾਉਂਦੇ ਹਾਂ ਸਕਰੀਨ 'ਤੇ। ਹੁਣ ਦੇਖੋ ਤੁਸੀਂ ਆਹ ਪੋਜੀਸ਼ਨ 'ਚ ਜਿਵੇਂ ਹੁਣ ਆਹ ਪੱਤੇ ਪੀਲੇ ਪੈ ਗਏ, ਇਹਨਾਂ ਦਾ ਝੋਨਾ ਸਾਰਾ ਬਾਰਾਂ ਪੰਦਰਾਂ ਦਿਨ ਮਸਾਂ ਲਊਗਾ। ਅਤੇ ਇਸ ਪੋਜੀਸ਼ਨ 'ਚ ਤੁਸੀਂ ਚੈਸ ਉਸ਼ੀਨ ਵਾਲਾ ਟੈਕਨੀਕਲ ਨਹੀਂ ਕੰਮ ਕਰਨਾ। ਇੱਥੇ ਤੁਸੀਂ ਮੰਨ ਲਓ ਕਈ ਦਵਾਈਆਂ ਤੁਸੀਂ ਦੇਖਣੀ ਜਿੱਥੇ ਜਿਨ੍ਹਾਂ ਦੀ ਗੈਸ ਬਣਦੀ ਹੋਵੇ, ਜਿਵੇਂ ਚਲੋ ਕਈ ਦਵਾਈਆਂ ਬੈਨ ਹੈ, ਬੁਪਰੋਜ਼ਨ ਵਗੈਰਾ, ਇਹ ਤੁਸੀਂ ਦੇਖ ਲਿਓ ਵੀ ਜੇ ਜਿਹੜੀਆਂ ਵਰਾਇਟੀਆਂ 'ਤੇ ਬੈਨ ਹੈ, ਬੁਪਰੋਜ਼ਨ ਕਰ ਸਕਦੇ ਹਾਂ, ਐਸੀਫੀਡ ਬੁਪਰੋਜ਼ਨ ਆਉਂਦਾ ਉਹ ਕਰ ਸਕਦੇ ਹਾਂ ਵਿੱਚ ਅਕਟਾਰਾ ਪਾ ਕੇ, ਅਤੇ ਇਹੋ ਜਿਹੇ ਟੈਕਨੀਕਲ ਕਰ ਸਕਦੇ ਹਾਂ। ਅਤੇ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਹਰੇ ਪੱਤੇ ਆ ਜਿੱਥੇ, ਤਾਂ ਉੱਥੇ ਤੁਸੀਂ ਚੈਸ ਵਾਲਾ ਟੈਕਨੀਕਲ ਜਾਂ ਉਸ਼ੀਨ ਵਾਲਾ ਜਾਂ ਚੈਸ ਉਸ਼ੀਨ ਇਕੱਠੇ ਰਲੇ ਜਾਂਦੇ ਆ, ਉਹ ਟੈਕਨੀਕਲ ਹਰੇ ਪੱਤਿਆਂ 'ਤੇ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਉਸ ਹਰੇ ਪੱਤਿਆਂ 'ਤੇ ਕਰ ਸਕਦੇ ਹਾਂ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ ਵੀ ਇਸ ਚੀਜ਼ ਦਾ ਖਾਸ ਧਿਆਨ ਰੱਖੋ ਰੱਖੋ ਵੀ ਪੀਲੇ ਪੱਤੇ ਪੈ ਗਏ, ਝੋਨਾ ਦਸ ਪੰਦਰਾਂ ਦਿਨ ਪੰਦਰਾਂ ਵੀਹ ਦਿਨ ਰਹਿ ਗਏ ਤਾਂ ਉੱਥੇ ਤੁਸੀਂ ਉਹ ਦਵਾਈ ਕਰਨੀ ਹੈ, ਅਤੇ ਜਿੱਥੇ ਹਰੇ ਪੱਤੇ ਹੈ ਤਾਂ ਤੁਸੀਂ ਚੈਸ ਉਸ਼ੀਨ ਵਾਲਾ ਅਤੇ ਇਹ ਟੈਕਨੀਕਲ ਕਰ ਸਕਦੇ ਹੋ ਜਾਂ ਰਲਿਆ ਹੋਇਆ। ਇੱਕ ਜੀ ਐਸ ਪੀ ਦਾ ਹੋਰ ਟੈਕਨੀਕਲ ਆਇਆ, ਇਹ ਵੀ ਪੇਟੈਂਟ ਹੈ ਜੀ ਐਸ ਪੀ ਕ੍ਰੋਪ ਸਾਇੰਸ ਦਾ। ਇਹਦੇ ਵਿੱਚ ਪਾਇਓਮੈਟਰਜਨ ਜਿਵੇਂ ਚੈਸ ਵਾਲਾ ਟੈਕਨੀਕਲ, ਥਾਇਓਮੈਕਸਮ ਅਕਟਾਰਾ ਅਤੇ ਪਲੱਸ ਹੈਗਜ਼ਾਗੋਨਾਜ਼ੋਲ। ਜਿਵੇਂ ਆਪਾਂ ਕਈਆਂ ਦਵਾਈਆਂ ਰਲਾਉਂਦੇ ਸੀਗੇ, ਅਸੀਂ ਵੀ ਕਹਿੰਦੇ ਸੀ ਚੈਸ ਦੇ ਨਾਲ ਅਕਟਾਰਾ ਪਾ ਦਿਓ, ਨਾਲ ਫੰਗੀਸਾਈਡ ਪਾ ਲਓ, ਨਾਲ ਸੁੰਡੀ ਵਾਲੀ ਪਾ ਲਓ, ਪਰ ਇਹ ਕੰਪਨੀ ਨੇ ਤਿੰਨੇ ਦਵਾਈਆਂ ਮਿਕਸ ਕਰਤੀਆਂ, ਜਿਵੇਂ ਥਾਇਓਮੈਕਸਮ ਅਕਟਾਰਾ, ਪਾਇਓਮੈਟਰਜਨ ਚੈਸ, ਚੈਸ ਵਾਲਾ ਟੈਕਨੀਕਲ ਅਤੇ ਹੈਗਜ਼ਾਗੋਨਾਜ਼ੋਲ ਫੰਗੀਸਾਈਡ ਵੀ ਇਹਨਾਂ ਨੇ ਮਿਕਸ ਕਰਤਾ। ਅਤੇ ਇਹ ਚੀਜ਼ ਦੇ ਵਿੱਚ ਸਿਰਫ ਇਕੱਲੀ ਜਿਹਨਾਂ ਦਾ ਝੋਨਾ ਮਹੀਨਾ ਰਹਿੰਦਾ ਵੱਢਣ 'ਚ, ਸੁੰਡੀ ਵਾਲੀ ਵੀ ਪਾਣੀ ਹੈ, ਫੰਗੀਸਾਈਡ ਵੀ ਪਾਉਣਾ ਅਤੇ ਚੈਸ ਵੀ ਪਾਣੀ ਹੈ, ਉਹ ਤਿੰਨੇ ਦਵਾਈਆਂ ਇਹਦੇ ਵਿੱਚ ਹੈਗੀਆਂ। ਫੰਗੀਸਾਈਡ ਹੋ ਗਿਆ, ਥਾਇਓਮੈਕਸਮ ਅਕਟਾਰਾ ਹੋ ਗਈ, ਪਾਇਓਮੈਟਰਜਨ ਪਾਇਓਮੈਟਰਜਨ ਚੈਸ ਵਾਲਾ ਟੈਕਨੀਕਲ ਹੋ ਗਿਆ। ਅਤੇ ਇਹਦੇ ਵਿੱਚ ਵੱਧ ਤੋਂ ਵੱਧ ਇਕੱਲੀ ਸੁੰਡੀ ਵਾਲੀ ਤੁਸੀਂ ਪ੍ਰੋਕਲੈਮ ਵਗੈਰਾ ਪਾ ਸਕਦੇ ਹੋ, ਕੋਈ ਵੀ ਕੋਰਾਜਨ ਪ੍ਰੋਕਲੈਮ ਜਿਹੜੀ ਤੁਸੀਂ ਪਾਉਣਾ ਚਾਹੋ, ਤਾਂ ਸਿਰਫ ਇੱਕ ਦਵਾਈ ਮਿਕਸ ਕਰਕੇ ਤੁਹਾਡਾ ਸਾਰਾ ਹੱਲ ਹੋ ਜੂ। ਇਹਦੇ ਵਿੱਚ ਤਿੰਨੇ ਦਵਾਈਆਂ ਰਲਾਤੀਆਂ। ਆਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ। ਇੱਕ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪਤਾ ਲੱਗ ਸਕੇ ਵੀ ਪੀਲੇ ਪੱਤਿਆਂ 'ਤੇ ਕਿਹੜੀ ਦਵਾਈ ਕਰਨੀ ਹੈ, ਅਤੇ ਜਿਹੜੇ ਹਰੇ ਪੱਤੇ ਆ ਹਜੇ ਝੋਨਾ ਮਹੀਨਾ ਰਹਿੰਦਾ ਉਹ 'ਤੇ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਪਤਾ ਲੱਗ ਸਕੇ ਵੀ ਆਹ ਦਵਾਈਆਂ ਕਰ ਸਕਦੇ ਆ। ਅਤੇ ਜਿਹੜੇ ਮੇਰੇ ਵੀਰ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।